ਕੀ ਨਿਕਾ ਖਾਲਸਾ ਵਹਿੰਡੀ ਕੀ ਫਤਿਹ ਮੈਂ ਘੋਟਾ ਦੀ ਤਾਰ ਦਿਣੀ ਤੁਸੀਂ ਦੇਖ ਰਹੇ ਹੋ ਗਾਥ ਨਾਈਟ ਦੇ ਚੈਨਲ ਪੀਐਸ ਘਾਣੀ ਤੋਂ ਸਿੱਖੇ ਉਸ ਵਕਤ ਪਰ ਚਾਰ ਕਰਨਾ ਸਾਡਾ ਪਹਿਲਾ ਪੇਸ਼ਾ ਕਿਉਂਕਿ ਅੱਜ ਗੁਰਦੁਆਰਾ ਮੱਜੀ ਸਾਹਿਬ ਕੋਟਾ ਨਜ਼ਦੀਕ ਦਰਾਹਾ ਜਿੱਥੇ ਅੱਜ ਘੱਟੋ ਘੱਟ ਵੀ 24-25 ਸਕੂਲਾਂ ਦੇ ਬੱਚੇ ਪਹੁੰਚੇ ਨੇ ਸਰਦਾਰ ਸੁਖਨਾਮ ਸਿੰਘ ਸੱਲੋਪਰੀ ਜਿਹੜੇ ਅੱਜ ਇੱਥੇ ਲੈ ਕੇ ਬੱਚਿਆਂ ਨੂੰ ਪਹੁੰਚੇ ਸੀ ਉਹਨਾਂ ਵੱਲੋਂ ਅੱਜ ਬਹੁਤ ਵੱਡਾ ਤਕਰੀਬਨ ਵੀ 24-25 ਸਕੂਲਤੀ ਇਕੱਠੋਂ ਇਕੱਠ ਵੀ ਮੇਰੇ ਖਿਆਲ ਨਾਲ 7-800 ਬੱਚਾ ਵੀ ਜਿਹੜਾ ਅੱਜ ਵੱਡੀ ਪੱਧਰ ਤੇ ਆਇਆ ਕਿਉਂਕਿ ਕਰਾਵਾਂਗੇ ਗੱਲਬਾਤ ਕਿਉਂਕਿ ਗੁਰੂ ਘਰ ਦਾ ਜੋੜਨ ਵਾਲੇ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਸਿੱਖੀ ਦਾ ਪ੍ਰਸਾਰ ਕਰਨ ਵਾਲੇ 350 ਸਾਲਾਂ ਸਿੱਧੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਉਹਨੂੰ ਸਮਰਪਿਤ ਸਮਾਗਮ ਰੱਖਿਆ ਗਿਆ ਦੀ ਸਹਿ ਪਠਾਂ ਦਾ ਅੱਜ ਇੱਥੇ ਸੰਪੂਰਨਤਾ ਕਰਾਈ ਗਈ ਹੈ ਬੱਚਿਆਂ ਵੱਲੋਂ ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਸੀ ਅਸੀਂ ਕਰਾਵਾਂਗੇ ਗੱਲਬਾਤ ਸਰਦਾਰ ਸਤਨਾਮ ਸਿੰਘ ਸੱਲੋਪੁਰ ਜੀ ਨਾਲ ਬਾਈ ਵਹਿਗੂ ਜੀ ਦਾ ਕੰਮ ਕਰ ਰਹੇ ਕਿਤੇ ਪ੍ਰਾਇਰ ਕੀਤਾ ਚਾਹ। ਅੱਜ ਦਾ ਕੀ ਪ੍ਰੋਗਰਾਮ ਸੀ? ਇੱਥੇ ਆ। ਜੀ ਜੀ ਸੇਕ ਬਹੁਤ ਦੱਸ ਸਾਹਿਬ ਜੀ ਦੀ ਟੈਂਸ਼ਨ ਪਿਆ ਸਾਡਾ ਸੀ ਕਿਸ ਤਰ੍ਹਾਂ ਦੀ ਹੈ। ਇਹਨੂੰ ਸਵਾਲ ਪੁੱਛ ਨਾ ਰਿਹਾ ਕਿ ਇੱਕ ਨਗਰ ਪ੍ਰੀਸ਼ਦ ਦੇ ਨੇ ਕਿ ਇਹ ਚੜ੍ਹਦੀਆਂ ਸਰਗਰਮੀਆਂ ਹੁੰਦੀਆਂ ਨੇ। ਬਿਲਕੁਲ। ਇੱਕ ਇਹ ਹੁੰਦਾ ਵੀ ਕਰੋ ਕੇਟਨ ਦਰਬਾਰ ਹੋਇਆ। ਦਵਾਨ ਸੱਜਿਆ। ਜੱਕੀਆਂ ਦੀ ਹੁੰਦਾ ਜਿਵੇਂ ਲੰਗਰ ਹੈ। ਅਧਿ ਬੱਚਿਆਂ ਦੀ ਇਹਨੂੰ ਨਵਕੀਟ ਢੰਗ ਨਾਲ ਬਣਾਉਣਾ ਚਾਹੀਦਾ ਅਸੀਂ ਇੱਕ ਕਿਉਂ ਸਕੂਲਾਂ ਕਾਲਜਾਂ ਕਮਿਤੀਆਂ ਚਾਕੇ ਤੇ ਪਿੰਡਾਂ ਚ ਵੀ ਜਾ ਕੇ ਸੰਸਥਾਨਾਂ ਸ਼ਹਿਰਾਂ ਚ ਇੱਕ ਅਸਿ ਸੁਨੇਹਾ ਲਾਇਆ ਵੀ ਜੇ ਤੇਗਵਰਦ ਸਾਹਿਬ ਦੀ ਕੀ ਸ਼ੀਲਿ ਸਖਦੀ ਹੈ ਤੇ ਆਓ ਆਪਾਂ ਇੱਕ ਇੱਕ ਸਹਿਜ ਪਾਠ ਕਰਕੇ ਆਪਣੀ ਘਰਾਂ ਚ ਆਪ ਕਰਕੇ ਤੇ ਗੁਰੂ ਜੀ ਨੂੰ ਸਹਿਜ ਪਾਠ ਦੇ ਰੂਪ ਵਿੱਚ ਸਰਬਾ ਦੇ ਪੁਰਪੇਟਣੀਏ ਸਾਨੂੰ ਬੜਾ ਵੱਡਾ ਹੁਆਰਾ ਮਿਲਿਆ ਪੂਰੀ ਦੁਨੀਆ ਦੇ ਵਿੱਚ ਸੀ ਇਹ ਸੁਨੇਹਾ ਲਾਇਆ ਪੂਰੀ ਦੁਨੀਆ ਦੀ ਦੁਨੀਆ ਸਾਰੇ ਪਾਰ ਮੰਨੇ ਆ ਸਾਦੇ 3 ਲੱਖ ਤੋਂ ਜਿਹੜੇ ਆ ਉਹ ਸੈਜਪਾਰਕ ਦੇ ਜਿਹੜੇ ਨੇ ਉਹਨਾਂ ਦੇ ਪੱਥਰਾਂ ਤੇ ਸੈਜ ਪੱਥਰਾਂ ਇੱਕ ਉਹਦੀ ਅਮਰਜੀ ਇਸੇ ਲੜੀ ਚ ਅੱਜ ਮੰਤਰੀ ਸਾਹਿਬ ਫੋਟੋ ਦੇ ਜਿਹੜੇ ਹਲੇ ਦੁਆਲੇ ਦੇ ਸਕੂਲ ਨੇ ਇਹ ਤਕਨੀਕਾਂ ਆ ਸਟਿਸ ਤੇਗਾਂ ਦੇ ਜਿਹੜੇ ਅੱچھے ਨੇ ਉਹ ਅੱਜ ਆਏ ਨੇ ਇਹਨਾਂ ਨੂੰ ਸੈਂਕਸ਼ਨ ਦਿੱਤੀਆਂ ਗਈਆਂ ਇਹ ਆਪਣੇ ਘਰਾਂ ਚ ਗਏ ਕਿ ਸੈਜਪਾਰਕ ਕੀਤਾ ਤੇ ਅੱਜ ਸੰਮਤੀ ਰੂਪ ਦੇ ਵਿੱਚ ਨਵੇਂ ਪਾਸ ਸਾਡੇ ਸ਼ਲੋਕ ਪੜ੍ਹ ਕੇ ਮਦਾਵਨੀ ਰਾਖਵੱਲਾ ਪੜ੍ਹ ਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸਭ ਪਾਠ ਸੰਪੂਰਨ ਹੋਏ ਨੇ ਤੇ ਨਾਲ ਹੀ ਅਗਲੇ ਪਾਠ ਦੀ ਰੰਸਾ ਹੋ ਗਈ ਆ ਸਾਡਾ ਮਕਸਦ ਇਹ ਹੀ ਆ ਜੀ ਕਿ ਇਹ ਆਵੀਆਂ ਨੇ ਇੱਕ ਮੌਕੇ ਨੇ ਇੱਕ ਮੌਕੇ ਨੂੰ ਵਰਤਾਂ ਦਾ ਹਨਰ ਹੁੰਦਾ ਕੋਈ ਵਰਤ ਲੈਂਦਾ ਤੇ ਕੋਈ ਸੁੱਟਾ ਜਾਂਦਾ ਤੇ ਮੈਂ ਕਹਿੰਦਾ ਹੁੰਦਾ ਸੁੱਤੇ ਉਹ ਨਹੀਂ ਉਹਨਾਂ ਦੇ ਭਾਗ ਸੁੱਤੇ ਇਹ ਮੌਕੇ ਨੂੰ ਅਸੀਂ ਸਾਂਭਿਆ ਗੁਰੂ ਨੇ ਹਿੰਮਤ ਬਖਸ਼ੀ ਰਾਤ ਸ੍ਰੀਆ ਬੱਚਿਆਂ ਨੇ ਸਾਂਭਿਆ ਸਾਡੀ ਗੱਲ ਨੂੰ ਸੁਣਿਆ ਅਧਿਆਪਕਾਂ ਨੇ ਸਜਾਉਂ ਦਿੱਤਾ ਪਿੰਡਾਂ 'ਚ ਸੰਗਤਾਂ ਸਾਡੇ ਨਾਲ ਤੁਰੀਆਂ ਤੇ ਵੱਡੀ ਗਿਣਤੀ ਜਿਹੜੇ ਆ ਇਹ ਸਭ ਆਪਣਾ ਦੇ ਜਿਹੜੇ ਤੇ ਜਿਹੜਾ ਭਾਈ ਗੁਰਦਾਸ ਜੀ ਲਿਖਦੇ ਆ ਘਰ ਘਰ ਅੰਦਰ ਧਰਮਸਾਲ ਇਹ ਬੁਲਾਨ ਕੇ ਕੀ ਦਾ ਡ੍ਰੀਮ ਸੀ ਈਮੈਟ ਤੇ ਉਹ ਵੀ ਪੂਰਾ ਹੁੰਦਾ ਕਿ ਘਰਾਂ 'ਚ ਸ਼ਾਂਤੀ ਸਭ ਗਏ ਨੇ ਤੇ ਬੱਚੇ ਜਿਹੜੇ ਨੇ ਉਹ ਬਾਣੀ ਪੜਨ ਲੱਗੇ ਨੇ ਸੰਗਤ ਬਾਣੀ ਪੜਨ ਲੱਗੀ ਆ ਇਹਦੇ ਨਾਲ ਘਰਾਂ ਦਾ ਮਾਹੌਲ ਸਤਿਭਾਵਨਾਵਾਂ ਵਾਲਾ ਬਣੇਗਾ ਸਹਿਜ ਆਵੇਗਾ ਜਿਹੜੀ ਆ ਸਹੀਂ ਸਿਲਤ ਆਏਗੀ ਪਲਾਕ ਘਟਣਗੇ ਹਨਾ ਰਿਸ਼ਤੇ ਜਿਹੜੇ ਤੜਕ ਰਹੇ ਨੇ ਟੁੱਟ ਰਹੇ ਨੇ ਉਹ ਉਹ ਜੋੜਨਗੇ ਤੇ ਸਾਡੇ ਸਾਰੇ ਸਮਾਜ ਚੰਗਾ ਬਣੇਗਾ ਪਾਣੀ ਘਰਾਂ ਚ ਆਊਗੀ ਸਸੇ ਘਰਾਂ ਤੋਂ ਨਿਕਲਣਗੇ ਸਾਡਾ ਭਵਿੱਖ ਜਿਹੜਾ ਸਾਡੇ ਬੱਚਿਆਂ ਦਾ ਸੁਰੱਖਿਤ ਹੋ ਜਾਏਗਾ ਇਹ ਭਾਵਨਾ ਦੇ ਨਾਲ ਅਸੀਂ ਸਾਰਾ ਕੰਮ ਕਰ ਰਹੇ ਹਾਂ ਇਹ ਕਿਹੜੀ ਸੰਸਥਾ ਵੱਲੋਂ ਪਰਾਇਆ ਗਿਆ ਇਹ ਸਹਿਜਪੜ ਸੇਵਾ ਇੱਕ ਲਹਿਰ ਆ ਜੀ ਇਹਦੇ ਵੱਲੋਂ ਕਰਦੇ ਆਂ ਜੀ ਇਹ ਰਲ ਕੇ ਸਾਰੇ ਕਰਦੇ ਆਂ ਇਰੇਚ ਸ਼ਰੋਮੀ ਗੁਰਦੁਆਰਾ ਕਮੇਟੀ ਵੀ ਹੈ ਹਰਿਆਣਾ ਗੁਰਦੁਆਰਾ ਕੌਂਸਲ ਵੀ ਹੈ ਦਿੱਲੀ ਸਿੱਖ ਮਹਿਮਤ ਕਮੇਟੀ ਵੀ ਹੈ ਉਹ ਜਿਹੜੇ ਦੀਰ ਧਰਨੇ ਸਾਰੇ ਹਾਂ ਦਾ ਸਹਿਯੋਗ ਹੈ ਸਾਰੇ ਸਕੂਲਾਂ ਕਾਲਜਾਂ ਦੇ ਪੂਰਨ ਤਰ੍ਹਾਂ ਦਾ ਸਹਿਯੋਗ ਹੈ ਅਸੀਂ ਰਲ ਕੇ ਇੱਕ ਟੀਮ ਵਰਕ ਤੇ ਇੱਕ ਟੀਮ ਸਪੀਰਟ ਦਾ ਟੀਮ ਅਕਤੀ ਜੀ ਕਰਦੇ ਹਾਂ ਅਸੀਂ ਕਹਿੰਦੇ ਸਮੁੱਚਾ ਪੰਥ ਜਿਹੜਾ ਨਾ ਜੀ ਉਹ ਧਰਮ ਦਾ ਜਗਾਰ ਹੋਣਾ ਚਾਹੀਦਾ ਪੰਥ ਦੀ ਜੀਤ ਹੋਣੀ ਚਾਹੀਦੀ ਹੈ ਸਾਡਾ ਸਰਬੱਤ ਦਾ ਭਲਾ ਹੋਣਾ ਚਾਹੀਦਾ ਸਮਾਜ ਚੰਗਾ ਬਣਨਾ ਚਾਹੀਦਾ ਕੋਈ ਇੱਕ ਸੰਸਥਾ ਦਾ ਪੈਨਨ ਲੈ ਕੇ ਅਸੀਂ ਨਹੀਂ ਚੱਲਦੇ ਤੋ ਸਾਰਿਆਂ ਦੇ ਸਹਿਯੋਗ ਨਾਲ ਕੋਈ ਇਨਪੁਟ ਸਭ ਦੀ ਪਾਉਗੀ ਤੇ ਕੰਮ ਹੋਏਗਾ ਹੁਣ ਜਿੱਦਾਂ ਸੈਂਚੀਆਂ ਨੇ ਸਾਨੂੰ ਸਮਾਜਿਕ ਕਮੇਟੀ ਵੀ ਸਹਿਯੋਗ ਕਰਦੀ ਆ ਕੁਝ ਸ਼ਬਦੀਆਂ ਨੇ ਮੇਰੇ ਦੋਸਤਾਂ ਨੇ ਉਹ ਕੁਝ ਬੋਲ ਹੁੰਦੇ ਨੇ ਹਨਾ ਤੇ ਜਿੱਦਾਂ ਇੱਥੇ ਸਮਾਗਮ ਆ ਲੰਗਰ ਪਾਣੀ ਆ ਸਾਰਾ ਇਹ ਗੁਰਦਵਾਰਾ ਵੱਲੋਂ ਹੋ ਗਿਆ ਬੱਚੇ ਆਏ ਨੇ ਇਹਨਾਂ ਨੂੰ ਦੇਣ ਦਾ ਪ੍ਰਬੰਧ ਸਕੂਲਾਂ ਨੇ ਆਪੇ ਕੀਤਾ ਜੇ ਸਾਡੀ ਇਨਪੁਟ ਕੋਈ ਲੱਗਦੀ ਨਹੀਂ ਇਸੀ ਰਲਕੇ ਹੀ ਇੱਕ ਸਮਨਵੇਕ ਪੰਥ ਦੀ ਸਾਡੀ ਇੱਕ ਜਮਾਤ ਹੈ ਇਸੇ ਰਲਕੇ ਸਾਰੇ ਕਾਰਜ ਕਰਦੇ ਹਾਂ ਧੰਨਵਾਦ ਭਾਈ ਭਾਈ ਜੀ ਤੁਹਾਡਾ ਬਹੁਤ ਬਾਈ ਜੀ ਮੈਂ ਤੇ ਗੁਰੂ ਕਰੂੰਗਾ ਸਿੱਖੀ ਦਾ ਪ੍ਰਚਾਰ ਤੇ ਸਿੱਖੀ ਦਾ ਪਸਾਰ ਜਿਹੜਾ ਇਹ ਮਿਸ਼ਨ ਲੈ ਕੇ ਚੱਲੇ ਨੇ ਵੱਡੀ ਗੱਲ ਆ ਮੈਂ ਅੱਜ ਇੱਥੇ ਮੈਨੂੰ ਛੋਟਾ ਜਿਹਾ ਮੈਸੇਜ ਮਿਲਿਆ ਸੀ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਵੱਲੋਂ ਕਿਉਂਕਿ ਸਾਡਾ ਮੀਡੀਆ ਪਖੂਰ ਨਦੀਨਾ ਤੇ ਸਾਨੂੰ ਹਰ ਇੱਕ ਮੈਸੇਜ ਮਿਲਦਾ ਬਾਈ ਜੀ ਬਹੁਤ ਮਨ ਖੁਸ਼ ਹੋਏ ਇਹਨਾਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਨਾਲ ਸਹਿਜ ਪਾਠ ਉਹਨਾਂ ਨੇ ਘਰੇ ਕੀਤੇ ਨੇ ਉਹ ਜਿਹੜੇ ਸਹਿਜ ਪਾਠਾਂ ਦੇ ਸਮਾਪਤੀ ਦੀ ਅੱਜ ਅਰਦਾਸ ਹੋਈ ਆ ਸੰਪੂਰਨ ਦਾ ਤੌਰ ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਸ ਕੰਮਾਂ ਨੂੰ ਬਹੁਤ ਅੱਗੇ ਲੈ ਕੇ ਜਾਓ ਸਾਡਾ ਇੱਧਰ মিডিਆ ਪੱਖ ਹਮੇਸ਼ਾ ਤੁਹਾਡੇ ਨਾਲ ਆ ਚਾਹੇ ਉਹ ਇਲੈਕਟ੍ਰੋਨਿਕ মিডিਆ ਚਾਹੇ ਪ੍ਰਿੰਟ মিডিਆ ਅਸੀਂ ਧੰਨਵਾਦ ਕਰਦੇ ਆ ਬਾਈ ਜੀ ਤੁਹਾਡਾ ਤੁਸੀਂ ਜਿਹੜਾ ਇਹ ਪ੍ਰਾਲਾ ਵਿੱਢਿਆ ਹਮੇਸ਼ਾ ਹੀ ਮਹਾਰਾਜ ਸਿਵਲ ਪਾਸ਼ਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੁਹਾਡੇ ਤੇ ਮਿਹਰ ਕਰਾ ਹੱਥ ਰੱਖਣ ਤੁਹਾਡੀ ਅਸਸਤਾਵਾਂ ਤੇ ਮੈਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਵੀ ਜਿਹੜੇ ਏਡੇ ਏਡੇ ਪ੍ਰਾਲੇ ਨੇ ਹੋਣੇ ਚਾਹੀਦੇ ਨੇ ਤਾਂ ਹੀ ਇਹ ਗੁਰੂ ਘਰਾਂ ਦੀਆਂ ਬਿਲਡਿੰਗਾਂ ਬਣੀਆਂ ਦਾ ਸਾਨੂੰ ਤਾਂ ਫਾਇਦਾ ਹੁੰਦਾ ਤੁਸੀਂ ਜੁੜੇ ਸੀਗੇ ਸਾਥਨਾ ਇੰਡੀਆ ਚੈਨਲ ਮੈਂ ਪੀ ਆਰ ਸੀ ਕਹਾਣੀ ਤੋਂ ਭਜਨ ਸਰ ਸਿੰਘ ਕਿਉਂਕਿ ਹਰ ਪੱਖ ਅਸੀਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ